ਇੱਕ ਜੁਲਾਈ ਨੂੰ ਮਜ਼ਦੂਰਾਂ ਵੱਲੋਂ ਹੁਸ਼ਿਆਰਪੁਰ ਵਿਖੇ ਉੱਥੋਂ ਦੇ ਐਮ ਪੀ ਰਾਜ ਕੁਮਾਰ, ਜੋ ਕਿ ਆਮ ਆਦਮੀ ਪਾਰਟੀ ਦੇ ਐਮ ਪੀ ਨੇ, ਉਹਨਾਂ ਦੀ ਰਿਹਾਇਸ਼ ਦਾ ਜਿਹੜਾ ਘਿਰਾਓ ਕਰਨ ਦਾ ਮਜ਼ਦੂਰਾਂ ਵੱਲੋਂ ਐਲਾਨ ਕਰ ਦਿੱਤਾ। ਇਸ ਦੀ ਜਾਣਕਾਰੀ ਹੈ ਜਿਹੜੀ ਉਹ ਪੇਂਡੂ ਮਜ਼ਦੂਰ ਯੂਨੀਅਨ ਦੇ ਜੋ ਪ੍ਰੈਸ ਸਕੱਤਰ ਨੇ ਕਸ਼ਮੀਰ ਸਿੰਘ ਘੁੱਗਸ਼ੋਰ, ਉਹਨਾਂ ਨੇ ਵੀਡੀਓ ਰਾਹੀਂ ਦਿੱਤੀ।
ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਪਿੰਡ ਟਾਹਲੀ ਦੇ ਜਿਹੜੇ ਦਲਿਤ ਮਜ਼ਦੂਰਾਂ ਨੂੰ ਰਿਹਾ ਕਰਾਉਣ ਤੇ ਐਮਐਲਏ ਟਾਂਡਾ ਦੇ ਖਿਲਾਫ ਕਾਰਵਾਈ ਲਈ ਲਗਾਤਾਰ ਮੋਰਚਾ ਜਿਹੜਾ ਇਹ ਇਸੇ ਤਰ੍ਹਾਂ ਜਾਰੀ ਰਹੂਗਾ ਤੇ ਇੱਕ ਜੁਲਾਈ ਨੂੰ ਆਮ ਆਦਮੀ ਪਾਰਟੀ ਦੇ ਆਗੂ ਤੇ ਮੈਂਬਰ ਪਾਰਲੀਮੈਂਟ ਜਿਹੜੇ ਰਿਜ਼ਰਵ ਰਿਜ਼ਰਵ ਸੀਟ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਘਰ ਦਾ ਘਿਰਾਓ ਕਰਾਂਗੇ, ਤਾਂ ਕਿ ਜਿਹੜਾ ਉਹਨੂੰ ਪਤਾ ਲੱਗ ਸਕੇ ਕਿ ਦਲਿਤਾਂ ਦੇ ਰਿਜ਼ਰਵੇਸ਼ਨ ਦੇ ਨਾਂ ਤੇ ਵੋਟਾਂ ਲੈਣ ਤੋਂ ਬਾਅਦ, ਪਾਰਲੀਮੈਂਟ ਦੀਆਂ ਬਰੂਹਾਂ ਤੇ ਪਹੁੰਚਣ ਤੋਂ ਬਾਅਦ ਵੀ ਦਲਿਤਾਂ ਦੇ ਹੱਕ ਦੇ ਵਿੱਚ ਤੂੰ ਕਿਹੜੀ ਆਵਾਜ਼ ਉਠਾਈ ਆ। ਅੱਜ ਤੱਕ ਗੁੰਗਾ ਬੋਲਾ ਬਣ ਕੇ ਬੈਠਾ, ਇਸ ਮਾਮਲੇ ਤੇ ਚੁੱਪ ਵੱਟੀ ਹੋਈ ਆ ਔਰ ਇਹਦੀ ਚੁੱਪ ਖੁਲ੍ਹਾਉਣ ਲਈ ਅਸੀਂ ਇੱਕ ਜੁਲਾਈ ਨੂੰ ਡਾਕਟਰ ਚੱਬੇਵਾਲ ਦੇ ਘਰ ਦਾ ਘਿਰਾਓ ਕਰਾਂਗੇ।
ਹੁਣ ਪੂਰੇ ਦਾ ਪੂਰਾ ਮਾਮਲਾ ਕੀ ਹੈਗਾ? ਜਦੋਂ ਲੋਕ ਸਭਾ ਦੇ ਇਲੈਕਸ਼ਨਾਂ ਦਾ ਪ੍ਰਚਾਰ ਚੱਲ ਰਿਹਾ ਸੀਗਾ ਤਾਂ ਉਸ ਸਮੇਂ ਆ ਜਿਹੜਾ ਜਿੰਨੇ ਵੀ ਉਦੋਂ ਜੋ ਕੈਂਡੀਡੇਟਸ ਉੱਠੇ ਸੀਗੇ ਤੇ ਨਾਲ ਜੋ ਵੀ ਉਹਨਾਂ ਦੇ ਪ੍ਰਚਾਰਕ ਸੀਗੇ, ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਸੀਗੇ ਆਪਣੀ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਦੇ ਲਈ। ਤਾਂ ਅਜਿਹੇ ਸਮੇਂ ਦੇ ਵਿੱਚ ਆ ਜਿਹੜਾ ਜਿੱਥੇ ਕਿਸਾਨਾਂ ਨੇ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਜੋ ਵੀ ਵੋਟਾਂ ਮੰਗਣ ਆਉਂਦਾ ਸੀਗਾ ਉਹਨਾਂ ਨੂੰ ਸਵਾਲ ਕੀਤੇ, ਤਾਂ ਅਜਿਹੇ ਸਮੇਂ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਵੱਲੋਂ ਵੀ ਤੇ ਮਜ਼ਦੂਰਾਂ ਵੱਲੋਂ ਵੀ ਆ ਜਿਹੜੇ ਕੁਝ ਸਵਾਲ ਆ ਜਿਹੜੇ ਉਹ ਉਠਾਏ ਗਏ ਸੀਗੇ। ਹੁਸ਼ਿਆਰਪੁਰ ਵਾਲੀ ਸਾਈਡ ਜੋ ਪ੍ਰੋਵਿੰਸ਼ੀਅਲ ਗੌਰਮੈਂਟ ਅਧੀਨ ਜੋ ਜ਼ਮੀਨ ਆਉਂਦੀ ਹੈਗੀ ਆ, ਉਹ ਜ਼ਮੀਨ ਆ ਜਿਹੜੀ ਉਹ ਮਜ਼ਦੂਰਾਂ ਦੇ ਨਾਂ ਬੋਲਦੀ ਸੀਗੀ, ਪਰ ਉਸ ਦੇ ਉੱਤੇ ਧਨਾੜਾਂ ਵੱਲੋਂ ਆ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ। ਤਾਂ ਇਹ ਸਵਾਲ ਆ ਜਿਹੜੇ ਮਜ਼ਦੂਰਾਂ ਨੇ ਉੱਥੋਂ ਦੇ ਜੋ ਐਮਐਲਏ ਆ, ਟਾਂਡਾ ਏਰੀਏ ਦੇ ਜੋ ਐਮਐਲਏ ਆ, ਉਹਨਾਂ ਨੂੰ ਆ ਜਿਹੜੇ ਉਹ ਸਵਾਲ ਕੀਤੇ ਕਿ ਸਾਡੇ ਹਿੱਸੇ ਦੀ ਜ਼ਮੀਨ ਆ ਜਿਹੜੀ ਉਹਨਾਂ ਤੇ ਨਜਾਇਜ਼ ਕਬਜ਼ੇ ਕਿਉਂ ਹੈਗੇ ਆ, ਜਾਂ ਲਾਲ ਲਕੀਰ ਵਾਲਾ ਮਾਮਲਾ ਹੈਗਾ, ਜਾਂ ਕਣਕ ਦੀ ਕਟੌਤੀ ਹੋਈ ਆ, ਜਾਂ ਬਿਜਲੀ ਦੇ ਬਿੱਲਾਂ ਵਾਲਾ ਮਾਮਲਾ ਹੈਗਾ, ਯਾਨੀ ਕਿ ਮਜ਼ਦੂਰ ਮੰਗਾਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਸਵਾਲ ਕੀਤੇ। ਪਰ ਇਸ ਤੋਂ ਆ ਜਿਹੜਾ ਉੱਥੋਂ ਦੇ ਐਮਐਲਏ ਆ ਜਿਹੜੇ ਉਹ ਤੈਸ਼ ਦੇ ਵਿੱਚ ਆਏ। ਇਸ ਵਜ੍ਹਾ ਕਰਕੇ ਆ ਜਿਹੜਾ ਉੱਥੋਂ ਦੇ ਪਿੰਡ ਟਾਹਲੀਆਂ ਦੇ ਵਿੱਚੋਂ ਆ ਜਿਹੜੇ ਤਿੰਨ ਨੌਜਵਾਨ ਮਜ਼ਦੂਰਾਂ ਨੂੰ ਆ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਤੇ ਉਹਨਾਂ ਨੂੰ ਇਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਗਿਆ। ਪਰ ਪਿਛਲੇ ਲੰਬੇ ਸਮੇਂ ਤੋਂ ਆ ਜਿਹੜਾ ਇਸ ਮੁੱਦੇ ਨੂੰ ਲੈ ਕੇ ਆ ਜਿਹੜੀ ਪੇਂਡੂ ਮਜ਼ਦੂਰ ਯੂਨੀਅਨ ਸੰਘਰਸ਼ ਕਰ ਰਹੀ ਹੈਗੀ ਆ। ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਤੇਰਾਂ ਜੂਨ ਨੂੰ ਵੀ ਇਹ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਆ ਜਿਹੜਾ ਅਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਆ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀਗਾ ਤੇ ਉਸ ਸਮੇਂ ਆ ਜਿਹੜਾ ਪ੍ਰਸ਼ਾਸਨ ਨੇ ਇਹ ਭਰੋਸਾ ਦਵਾਇਆ ਸੀਗਾ ਕਿ ਤੁਹਾਡੇ ਬੰਦੇ ਆ ਜਿਹੜੇ ਉਹ ਛੱਡ ਦਿੱਤੇ ਜਾਣਗੇ ਤੇ ਉੱਥੋਂ ਦੇ ਜੋ ਐਮ ਐਲ ਏ ਹੈਗੇ ਆ, ਵੈਸੇ ਤਾਂ ਡਿਮਾਂਡ ਇਹ ਹੈਗੀ ਆ ਕਿ ਐਮ ਐਲ ਏ ਦੇ ਉੱਤੇ ਆ ਜਿਹੜਾ ਉਹ S C S T act ਦੇ ਤਹਿਤ ਆ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ, ਪਰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਸੀਗਾ ਤੇ ਇਹ ਕਿਹਾ ਸੀਗਾ ਕਿ ਉੱਨੀ ਤਰੀਕ ਤੱਕ ਆ ਜਿਹੜਾ ਉੱਨੀ ਜੂਨ ਤੀਕ ਆ ਜਿਹੜਾ ਤੁਹਾਡਾ ਮਾਮਲਾ ਜਿਹੜਾ ਉਹ ਹੱਲ ਹੋ ਜਾਊਗਾ, ਪਰ ਉੱਨੀ ਤਰੀਕ ਨੂੰ ਕੋਈ ਵੀ ਮਾਮਲਾ ਹੱਲ ਨਹੀਂ ਹੋਇਆਗਾ। ਇਸ ਤੋਂ ਬਾਅਦ ਆ ਜਿਹੜਾ ਮਜ਼ਦੂਰਾਂ ਨੇ ਪੱਚੀ ਤਰੀਕ ਨੂੰ ਆ ਜਿਹੜਾ ਐਸ ਐਸ ਪੀ ਦਫ਼ਤਰ ਹੁਸ਼ਿਆਰਪੁਰ ਦੇ ਅੱਗੇ ਆ ਜਿਹੜਾ ਉਹ ਪੱਕਾ ਧਰਨਾ ਲਾਤਾ। ਤਾਂ ਇਸ ਦੇ ਦੌਰਾਨ ਆ ਜਿਹੜਾ ਪ੍ਰਸ਼ਾਸਨ ਨੇ ਕਾਫੀ ਕੋਸ਼ਿਸ਼ ਕੀਤੀ ਕਿ ਇਹ ਪੱਕਾ ਧਰਨਾ ਜਿਹੜਾ ਉਹ ਚੁਕਾਇਆ ਜਾਵੇ, ਉਹਨਾਂ ਦੇ ਟੈਂਟ ਵੀ ਪੱਟਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਪ੍ਰਸ਼ਾਸਨ ਨੇ ਆ ਜਿਹੜਾ ਉਹ ਬਿਜਲੀ ਵੀ ਕੱਟ ਦਿੱਤੀ ਸੀ। ਇਸ ਦੀ ਪੁਸ਼ਟੀ ਵੀ ਕਸ਼ਮੀਰ ਸਿੰਘ ਘੁੱਗਸੋਰ ਦੀਆਂ ਜੋ ਉਹਨਾਂ ਨੇ ਪੋਸਟਾਂ ਪਾਈਆਂ ਇਸ ਤੋਂ ਹੁੰਦੀ ਹੈਗੀ ਆ। ਇਸ ਤੋਂ ਇਲਾਵਾ ਮੀਂਹ ਵਰ੍ਹਦੇ ਮੀਂਹ ਦੇ ਵਿੱਚ ਵੀ ਆ ਜਿਹੜੇ ਇਹ, ਕਿਉਂਕਿ ਪਿਛਲੇ ਦਿਨੀ ਮੀਂਹ ਵੀ ਕਾਫੀ ਆ, ਵਰ੍ਹਦੇ ਮੀਂਹ ਦੇ ਵਿੱਚ ਵੀ ਮਜ਼ਦੂਰ ਡਟੇ ਰਹੇ, ਗਰਮੀ ਦੇ ਵਿੱਚ ਵੀ ਡਟੇ ਰਹੇ। ਤੇ ਪਰ ਹੁਣ ਉਹ ਪੱਕੇ ਮੋਰਚੇ ਚੱਲਦੇ ਨੂੰ ਅੱਜ ਛੇ ਦਿਨ ਹੋ ਗਏ ਆ, ਪਰ ਹਾਲ ਤੀਕ ਜੋ ਮਜ਼ਦੂਰ ਜੇਲ੍ਹ ਭੇਜੇ ਹੋਏ ਸੀਗੇ ਹਾਲ ਤੀਕ ਉਹਨਾਂ ਨੂੰ ਆ ਜਿਹੜਾ ਉਹ ਛੱਡਿਆ ਨਹੀਂ ਗਿਆ ਗਾ। ਇਸ ਕਰਕੇ ਆ ਜਿਹੜਾ ਇੱਕ ਤਰੀਕ ਨੂੰ ਹੁਣ ਯਾਨੀ ਕਿ ਕੱਲ੍ਹ ਹੀ ਆ ਜਿਹੜਾ ਮਜ਼ਦੂਰਾਂ ਵੱਲੋਂ ਉੱਥੋਂ ਦੇ ਜੋ ਐਮ ਪੀ ਨੇ, ਮੈਂਬਰ ਆਫ ਪਾਰਲੀਮੈਂਟ, ਉਹਨਾਂ ਦੀ ਰਿਹਾਇਸ਼ ਦਾ ਜਿਹੜਾ ਘਿਰਾਓ ਕਰਨ ਦਾ ਜਿਹੜਾ ਉਹ ਐਲਾਨ ਆ ਜਿਹੜਾ ਕੀਤਾ ਹੋਇਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।